ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਦੋਵੇਂ ਸੂਈਆਂ ਸਵਾਈਆਂ ਵਾ, ਦੋਵੇਂ ਬੱਚੇ ਵਾਲੀਆਂ ਵਾ। ਇਹ ਆ ਵੀ ਆਪਣੀਆਂ ਇੱਥੇ ਆ ਕੇ ਚੁਆਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ।
ਹਾਂਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਚ ਗਿਆ ਜੀ।
ਅੱਜ ਵੀ ਚਾਰ ਪਾਉਣੀਆਂ ਸੀ?
ਚਾਰ ਪਾਉਣੀਆਂ, ਜੋੜਾ ਵੇਚ ਗਿਆ, ਚੱਲਿਆ ਜੀ ਭਾਜੀ।
ਦੋ ਹੀ ਰਹਿ ਗਈਆਂ ਨਾ?
ਹਾਂਜੀ ਹਾਂਜੀ।
ਤੇ ਆਹ ਜੋੜਾ ਜਿਹੜਾ ਆਉਣ ਤੋਂ ਪਹਿਲਾਂ ਵਿਕ ਗਿਆ ਉਹ ਫਿਰ?
ਇਹ ਕਾਲੇ ਬਗਾਨੇ ਤੋਂ ਗਾੜੀ ਚੱਲਿਆ ਭਾਜੀ ਜੋੜਾ ਜੀ।
ਠੀਕ ਹੈ।
ਹਾਂਜੀ।
ਇਹ ਸਾਈਡ ਤੇ ਹੁਣ ਬੰਨ੍ਹਤੀਆਂ ਵਾ, ਇਹ ਵੀ ਵੀਡੀਓ 'ਚ ਪਾਉਣੀਆਂ ਸੀ ਉਤਰਾ ਹੋਣੇ ਦੋਵੇਂ ਹੀ। ਤੇ ਇਹ ਜਿਹੜੀਆਂ ਵਿਕ ਗਈਆਂ ਵਾ ਤੇ ਹੁਣ ਦੋ ਵਿਕਣ ਵਾਲੀਆਂ ਰਹਿ ਗਈਆਂ ਹਨਾ?
ਹਾਂਜੀ ਹਾਂਜੀ, ਦੋ ਵਿਕਣ ਵਾਲੀਆਂ ਰਹਿ ਗਈਆਂ।
ਤੇ ਆ ਵੀ ਭਾਅ ਜਾਇਜ਼ ਕਰਕੇ ਦੇ ਦੇਣੀਆਂ।
ਬਿਲਕੁਲ ਜਾਇਜ਼ ਰੇਟ ਭਾਜੀ ਅੱਜ ਦੇ ਦੇਣਾ, ਅੱਜ ਸੇਲ ਹੀ ਲਾ ਦੇਣੀ ਭਾਜੀ।
ਅੱਛਾ।
ਹਾਂਜੀ ਹਾਂਜੀ।
ਤੇ ਆ ਜਿਹੜੀ ਗਾਂ ਤੁਹਾਡੇ ਮਗਰ, ਤੁਹਾਡੇ ਜਿੱਡੀ ਆ ਵੈਸੇ ਵੀ।
ਹਾਂਜੀ ਹਾਂਜੀ।
ਤੇ ਅੱਛਾ, ਪਹਿਲਾ ਸੂਆ ਆ।
ਪਹਿਲਣ ਆ ਭਾਜੀ। ਛੇ ਦੰਦ ਆ, ਮੂੰਹ ਤੋਂ ਪਿਓਰ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਹੁਣ ਇਹਦੇ ਕੋਲ 17 ਕਿਲੋ ਹੋਊਗਾ, ਪਰ 16 ਕਿਲੋ ਦੀ ਆਪਣੀ ਗਾਰੰਟੀ ਹੋਊਗੀ।
ਪੱਕਾ ਤਿਆਰ ਜਿਹੜਾ?
ਹਾਂਜੀ ਹਾਂਜੀ, ਕੰਡੇ ਵਾਲਾ ਤਿਆਰ ਜਿਹੜਾ।
ਤੇ ਕਿੰਨੇ ਦਿਨਾਂ ਦੀ ਸੂਈ ਆ?
ਸਤਵਾਂ ਦਿਨ ਜੋ ਬੱਚਾ ਜੀ ਮਗਰ ਇਹਦੇ ਭਾਜੀ।
ਆਹ ਬੱਚਾ ਇਹਦੇ ਮਗਰ, ਤਾਜ਼ਾ ਬੱਚਾ ਹੈ।
ਉੱਥੇ ਭਾਜੀ ਖੁੱਲੀ ਰਹੀ ਆ ਤੇ ਇੱਥੇ ਨਾ ਲੱਪਾ ਦੇ ਆਣ ਕੇ ਲੱਗੀ ਜੀ ਜਾਂ ਨਹੀਂ ਪੂਰਾ ਲਾਉਣ ਦੀ ਭਾਜੀ ਇਹ।
ਅੱਛਾ।
ਹਾਂਜੀ ਹਾਂਜੀ।
ਠੀਕ ਆ। ਇਹ ਵੀ ਦੁੱਧੋਂ ਤੇ ਵਾਜੂਗੀ ਹਨਾ?
ਦੁੱਧ ਭਾਜੀ 20 ਤੋਂ ਬਾਹਰ ਨੂੰ ਚੱਲੂਗੀ, ਜਿੰਨਾ ਵੀ ਚੱਲੂ।
ਅੱਛਾ।
ਹਾਂਜੀ।
ਠੀਕ ਆ। ਤੇ ਕਰੀਏ ਥਣ ਤੇ ਦੇਖ ਸਕਦੇ ਜੇ ਲਾਗੇ ਤੋਂ, ਚੰਗੇ ਗੈਪ ਤੇ ਚਾਰੇ ਥਣ ਜਿਹੜੇ। ਖੋਲੋ ਹਾਂ, ਤੋਰ ਦਈਏ। ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ। ਸੂਆ ਜਿਹੜਾ ਕਹਿੰਦੇ ਪਹਿਲਾ ਸੂਈ ਆ ਤੇ ਮੂੰਹੋਂ ਜਿਹੜੀ ਛੇ ਦੰਦ ਆ।
ਵੇਖੋ ਠੰਡੀ।
ਹੈਗੀ ਠੰਡੀ ਧੀਰੀ ਆ।
ਯਾਰ ਕਰਦੇ ਬੜੀ ਦੂਜੀ।
ਇਹ ਆ ਵੀ ਥੋੜਾ ਆ ਕੇ ਕਹਿੰਦੇ ਕਿ ਲੱਪਾ ਜਿਹਾ ਲਾ ਗਈ ਆ, ਪੂਰਾ ਢਿੱਡ ਨਹੀਂ ਭਰਿਆ ਇਹਨੇ ਆਣ ਕੇ। ਨਾ ਦੇਖ ਸਕਦੇ ਥੱਲੇ ਇੱਕ ਵਾਰੀ ਹਵਾਨਾ ਇਹਦਾ ਲਾਗੇ ਤੋਂ। ਇੱਕ ਮਿੰਟ ਰੋਕ ਦਿਓ ਵੀਰ ਜੀ। ਕੱਦ ਕਾਠ ਚ ਪੂਰੀ ਜਵਾਨ ਆ। ਆਹ ਦੇਖ ਸਕਦੇ ਜੇ, ਅਜੇ ਛਿੱਗੀ ਪੂਰੀ ਵੀ ਨਹੀਂ ਹੋਈ, ਛਿੱਗੀ ਦੇ ਦੰਦ ਬਰਾਬਰ ਦੇ ਹੀ ਕਰਨੇ।
ਚੌਗੀ ਚ ਚੱਲ ਜਾਂਦੀ ਹੈ।
ਚੌਗੀ ਚ ਜਿਹੜੀ ਚਾਰ ਦੰਦ ਤੋਂ ਛੇ ਦੰਦ ਹੋਣ ਡਈ ਹਲੇ। 16-17 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ। ਇਹ ਆ ਵੀ ਗਾਂ ਕਿਤੇ ਚੰਗੀ ਸਾਂਭ ਵਾਲੀ ਜਗ੍ਹਾ ਤੇ ਚਲ ਗਈ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ।
20 ਤੋਂ ਪਲੱਸ ਜਾਣਾ ਭਾਜੀ।
ਕੋਈ ਸਾਈਲੇਜ ਵਾਲਾ ਕੋਈ ਵੀਰ ਲੈ ਗਿਆ, ਚਾਰ ਵਾਲਾ ਕੋਈ ਵੀਰ ਲੈ ਗਿਆ।
ਤੇ ਜਾਇਜ਼ ਜਿਹਾ ਮੁੱਲ ਇਹਦਾ ਰੱਖੀਏ।
ਜਾਇਜ਼ ਜਾਇਜ਼ ਦੇ ਦਈਏ 60,000 ਦੀ।
ਬਿਲਕੁਲ ਜਿਹੜੀ ਪਹਿਲੇ ਫੋਨ ਤੇ ਹੀ ਜਾਵੇ।
55 ਦੀ ਦੇ ਦਈਏ।
ਹੋਰ ਛੋਟ ਕਰ ਦਈਏ।
ਪੂਰੇ 51,000 ਦੀ ਬਾਈ ਜੱਟ ਨੂੰ ਦੇਣੀ।
ਅੱਛਾ, 51,000 ਦੀ ਦੇ ਦੇਣੀ ਹੈ।
ਹਾਂਜੀ, ਉਹ ਚੋਂ 1500 ਬਸ ਮਾਣ ਹੋਣਾ ਭਾਜੀ।
ਤੇ ਆ ਇੱਕ ਵਾਰੀ ਥਣ ਇਹਦੇ ਚੰਗੀ ਤਰ੍ਹਾਂ ਆਪਾਂ ਦੇਖ ਸਕਦੇ ਹਾਂ। ਤੇ ਹਵਾਨੇ ਦੇ ਨਾੜਾਂ ਵੀ ਮਗਰ ਜਿਹੜੀਆਂ ਚੰਗੀਆਂ ਵਾ। ਇਹ ਆ ਵੀ ਜੇ ਥੋੜਾ ਖਾਣ ਪੀਣ ਘੱਟ ਦਈ ਆ, ਕਈ ਵਾਰੀ ਪਸ਼ੂ ਨਵੀਂ ਜਗ੍ਹਾ ਤੇ ਆ ਕੇ ਜੀ ਘੱਟ ਲਾਉਂਦਾ ਆ।
ਉੱਥੇ ਖੁੱਲੀ ਰਹੀ ਨਾ ਭਾਜੀ।
ਉੱਥੇ ਕਹਿੰਦੇ ਵੀ ਖੁੱਲੀ ਰਹਿੰਦੀ ਤੇ ਇੱਥੇ ਆ ਕੇ ਹੁਣ ਰੱਸੀ ਪਾਈ ਆ ਤੇ ਫਿਰ ਜਗ੍ਹਾ ਵੀ ਉਸ ਹਿਸਾਬ ਨਾਲ ਖੁੱਲੀ ਨਹੀਂ ਮਿਲਦੀ ਪਸ਼ੂ ਨੂੰ।
ਸਾਡੀ ਖੁੱਲੀ ਰਹਿੰਦੀ ਰਹੀ ਹੈ ਤੇ ਇੱਥੇ ਤੁਹਾਨੂੰ ਪਤਾ ਹੀ ਫਿਰ।
ਤੇ ਆ ਵੀ ਸੂਈ ਸਵਾਈ ਜੇ?
ਹਾਂਜੀ, ਸੂਈ ਸਵਾਈ ਜੇ ਭਾਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ, ਬੱਚਾ ਜੀ ਭਾਜੀ।
ਠੀਕ ਹੈ।
ਹਾਂਜੀ।
ਹਾਂ, ਬੱਚਾ ਜੀ ਇਹਦਾ। ਤੇ ਇਹਦੇ ਕੋਲ ਦੁੱਧ ਕਿੰਨਾ ਜੇ ਤਿਆਰ?
ਹੁਣ ਇਹਦੇ ਕੋਲ ਭਾਜੀ 15 ਹੋਊਗਾ, ਪਰ 14 ਕਿਲੋ ਦੀ ਆਪਣੀ ਗਰੰਟੀ ਹੋਵੇ ਦੁੱਧ ਦੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
14 ਲੀਟਰ ਜਿਹੜਾ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਕੰਡੇ ਵਾਲਾ ਤਿਆਰ ਭਾਜੀ। ਰਾਤੀ ਲਿਆਂਦੀ ਭਾਜੀ, ਜੀ ਜੂ ਜਿਹਾ ਨੀ ਮਾਲ ਪੂਰਾ ਲਾਉਣ ਡਿਆ ਭਾਜੀ।
ਤੋਰੋ ਹਾਂ ਫਿਰ। ਇਹ ਆ ਵੀ ਪਸ਼ੂ ਦੀ ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ ਆ।
ਹਾਂਜੀ ਹਾਂਜੀ।
ਇੱਕ ਦਿਨ ਦੇ ਵਿੱਚ ਚਲੋ ਕੀ ਪਾ ਲੈਣਾ ਹੁੰਦਾ, ਬਾਕੀ ਆਪਣੀ ਸਮਝਣਾ ਤੁਸੀਂ ਵੇਖ ਕੇ ਖੜਨੀਆਂ ਵਾ। ਜਿਤਨਾ ਇਹ ਆਈਆਂ ਕਦੋਂ ਦੀਆਂ ਵੀਰ ਜੀ?
ਇਹ ਰਾਤੀ ਆਈ ਭਾਜੀ।
ਇਹ ਰਾਤ ਦੀ ਆਈ ਆ ਤੇ ਹੁਣ ਸਵੇਰ ਦੇ ਟਾਈਮ ਜਿਹੜੀ ਵੀਡੀਓ ਪੈ ਚੱਲੀ ਹੈ ਇਹਦੀ। ਬਾਕੀ ਪਸ਼ੂ ਨੇ ਘਰਾਂ 'ਚ ਹੀ ਆਉਣਾ ਹੁੰਦਾ ਵਾ ਤੇ ਘਰਾਂ 'ਚ ਹੀ ਜਾ ਕੇ ਟਿਕਣਾ ਹੁੰਦਾ ਆ।
ਵਿਖਾ ਦਿਓ ਜੁਗਾੜ ਵੀ ਅੰਦਰ।
ਤੇ ਥਣ ਇਹਦੇ ਵੀ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਲਾਗੇ ਤਾਂ। ਆਹ ਦੇਖ ਸਕਦੇ ਜੀ ਬਾਕੀ ਚਿਹਰੇ ਤੋਂ। ਇਹ ਵੀ ਸੋਹਣੀ ਆ ਗਾਂ ਜਿਹੜੀ ਇਸ ਤਰ੍ਹਾਂ, ਸੋਹਣੇ ਰੰਗ ਰੂਪ ਦੀ ਆ। ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਇਹ ਆ ਵੀ ਰੰਗ ਰੂਪ 'ਚ ਸੋਹਣੀਆਂ ਵਾ ਤੇ ਆ ਵੀ ਜਿੱਥੇ ਜਾ ਕੇ ਇੱਕ ਵਾਰੀ ਟਿਕ ਗਈਆਂ ਤੇ ਦੁੱਧ ਚੰਗਾ ਭਰੀ ਜਾਊਗੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਦੇ ਦਈਏ ਭਾਜੀ 50,000 ਦੀ ਵੈੜ।
ਜਾਇਜ਼ ਜਿਹਾ ਕਰ ਦਈਏ ਥੋੜਾ ਹੋਰ ਮਾਨ।
ਤਿੰਨ ਹੀ ਛੱਡ ਦਈਏ ਭਾਜੀ।
ਤਿੰਨ ਨਾ ਛੱਡੀਏ।
ਹਾਂਜੀ।
ਕਿੰਨੇ ਚੋਂ ਛੱਡੀਏ ਤਿੰਨ?
ਤੁਸੀਂ ਦੱਸ ਦਿਓ।
45 ਚ, 45 ਚੋਂ ਛੱਡੀਏ ਤਿੰਨ।
45,000 ਦੀ ਦੇ ਦਈਏ। ਪੂਰੇ ਭਾਜੀ 41,000 ਦੀ ਦੇਵਾਂਗੇ।
ਅੱਛਾ, 41,000 ਦੀ ਦੇ ਦੇਣੀ ਹੈ।
ਹਾਂਜੀ, ਉਹ ਚੋਂ 500 ਰੁਪਏ ਛੋੜ ਭਾਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਵੇਚ ਚਾਖ ਕੇ ਲੈ ਜੇ, ਹਨਾ?
ਹਾਂਜੀ ਹਾਂਜੀ, ਭਾਵੇਂ ਭਾਜੀ ਚਾਰ ਡੰਗ ਚੋ ਲੇ ਭਾਜੀ। ਇਹਦੇ ਥੱਲੇ 14 ਹੋਊਗਾ, ਉਹਦੇ ਥੱਲੇ 16 ਕਿਲੋ ਹੋਊਗਾ ਭਾਜੀ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।